ਆਪਾਂ ਹੱਥ ਦੀ ਰਗੜ ਮਾਰਦੇ ਆ ਨਾ, ਹੱਥ ਦੀ ਰਗੜ ਦੇ ਨਾਲ ਜਿਹੜੀਆਂ ਪੈਨਿਸ ਦੇ ਉੱਤੇ ਨਸਾਂ ਹੁੰਦੀਆਂ ਨਾ, ਉਹ ਫੁੱਲ ਜਾਂਦੀਆਂ। ਫੁੱਲਣ ਦੇ ਨਾਲ ਉਹਨਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ, ਜਿਹਦੀ ਵਜ੍ਹਾ ਕਰਕੇ ਨਸਾਂ ਵੀਕ ਹੋ ਜਾਂਦੀਆਂ ਤੇ ਉਹਦੇ ਨਾਲ ਆਪਾਂ ਨੂੰ ਹਰ ਇੱਕ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ। ਆਪਣਾ ਨੂੰ ਜਿਹੜਾ ਤਣਾਅ ਦੇ ਵਿੱਚ ਵੀ ਦਿੱਕਤ ਆਉਂਦੀ ਹੈ, ਅਰਲੀ ਡਿਸਚਾਰਜ 'ਚ ਵੀ ਦਿੱਕਤ ਆਉਂਦੀ ਹੈ, ਆਪਣੀ ਡਿਜ਼ਾਇਰ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਅਸੀਂ ਜਿਹੜਾ ਇਹ ਇੱਕ ਮਸਾਜ ਆਇਲ ਤਿਆਰ ਕੀਤਾ ਹੈ, ਤਾਂ ਇਹਨੂੰ ਤੁਸੀਂ ਦਿਨ 'ਚ ਇੱਕ ਵਾਰ ਤੁਸੀਂ ਇਹਦੀਆਂ 7-8 ਬੂੰਦਾਂ ਇਸਤੇਮਾਲ ਕਰਨੀ ਹੈ ਤੇ ਹੌਲੀ ਹੌਲੀ ਤੁਹਾਨੂੰ ਜਿਹੜੀ ਵਿੱਚ ਜਿੰਨੀ ਵੀ ਵੀਕਨੈਸ ਆਈ ਹੋਈ ਹੈ, ਉਹ ਆਪਣੇ ਆਪ ਹੌਲੀ ਹੌਲੀ ਜਿਹੜੀ ਰਿਕਵਰ ਹੋਣੀ ਸ਼ੁਰੂ ਹੋ ਜਾਏਗੀ ਕੁਝ ਤੁਹਾਡੀਆਂ ਦਵਾਈਆਂ ਦੇ ਨਾਲ। ਇਹ ਆਪਾਂ ਉਹਨੂੰ ਸਿੱਧਾ, ਜਿਵੇਂ ਆਪਾਂ ਕਈ ਵਾਰੀ ਥੱਕ ਜੰਨੇ ਆ ਨਾ, ਆਪਾਂ ਕਹਿੰਦੇ ਯਾਰ ਸਰੀਰ ਦੀ ਮਾਲਿਸ਼ ਕਰਾਈਏ, ਆਪਾਂ ਸਰੋਂ ਦੇ ਤੇਲ ਦੇ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਆਪਾਂ ਮਾਲਿਸ਼ ਕਰਵਾਉਂਦੇ ਆ, ਤਾਂ ਉਹ ਮਾਲਿਸ਼ ਨਾਲ ਆਪਣਾ ਸਰੀਰ ਇੱਕ ਵਾਰੀ ਵਧੀਆ ਬਲੱਡ ਫਲੋ ਹੋ ਜਾਂਦਾ, ਆਪਣਾ ਉੱਠ ਖੜਦਾ, ਹਾਂ, ਸਰੀਰ ਉੱਠ ਖੜਦਾ। ਹਾਂ, ਤਾਂ ਇਹ ਸੇਮ ਚੀਜ਼ ਉਹੀ ਕਰਦਾ ਹੈ। ਇਹ ਅਸੀਂ ਸਪੈਸ਼ਲ ਜਿਹੜੀਆਂ ਜੜੀਆਂ ਬੂਟੀਆਂ ਰਾਹੀਂ ਇਹਨੂੰ ਤਿਆਰ ਕਰਦੇ ਹਾਂ ਵੀ ਤਾਂ ਕਿ ਪੈਨਿਸ ਦੇ ਵਿੱਚ ਜੋ ਵੀ ਪੇਸ਼ੈਂਟ ਨੂੰ ਦਿੱਕਤ ਆ ਰਹੀ ਹੈ, ਤਾਂ ਉਹਨੂੰ ਰਿਕਵਰ ਕਰਨ 'ਚ ਬਹੁਤ ਮਦਦ ਕਰਦਾ।